ਹੈ ਮੈਜਿਕ ਸਕੁਏਅਰ। ਵੈਸੇ ਤਾਂ ਦੁਨੀਆ ਦੇ ਵਿੱਚ ਕੋਈ ਮੈਜਿਕ ਨਹੀਂ ਹੁੰਦਾ, ਪਰ ਉਹਨਾਂ ਨੇ ਇਸ ਨੂੰ ਮੈਜਿਕ ਇਸ ਲਈ ਕਿਹਾ ਕਿ ਦੁਨੀਆ ਜਿਹੜੀ ਹੈ ਉਹ ਮੈਜਿਕ ਨੂੰ ਦੇਖ ਕੇ ਬੜੀ ਖੁਸ਼ ਹੁੰਦੀ ਹੈ। ਕਹਿੰਦੇ ਵਾਹ, ਕਮਾਲ ਕਰਤੀ, ਆਹ ਤਾਂ ਅਸੀਂ ਸੋਚਿਆ ਹੀ ਨਹੀਂ ਸੀ ਐ ਵੀ ਹੋ ਸਕਦਾ। ਇਹ ਕਿਵੇਂ ਕੀਤਾ, ਕੋਈ ਨਹੀਂ ਦੱਸਦਾ ਹੈ। ਬਸ ਇਹ ਫਰਕ ਹੈ ਸਿਰਫ ਤੇ ਸਿਰਫ ਅਧਿਆਪਕ ਤੇ ਜਾਦੂਗਰ ਦੇ ਵਿੱਚ। ਜਾਦੂਗਰ ਆਪਣਾ ਜਾਦੂ ਦਿਖਾਊਗਾ ਔਰ ਚਲਾ ਜਾਊਗਾ, ਦੱਸੂਗਾ ਨਹੀਂ ਤੁਹਾਨੂੰ। ਲੇਕਿਨ ਅਧਿਆਪਕ ਤੁਹਾਨੂੰ ਕਹੂਗਾ ਵੀ ਬੇਟੇ ਆ ਮੇਰੇ ਕੋਲ ਸਿੱਖ ਲੈ, ਅੱਗੇ ਤੂੰ ਸਿਖਾਈ। ਇਹ ਫਰਕ ਹੈ ਅਧਿਆਪਕ ਤੇ ਜਾਦੂਗਰ ਦੇ ਵਿੱਚ। ਹੁਣ ਅਧਿਆਪਕ ਕੀ ਦੱਸਦੇ ਹੈ? ਅਧਿਆਪਕ ਕਹਿੰਦੇ ਹੈ ਕਿ ਇਹਨਾਂ ਦਾ ਜੋੜ ਕਰੋ। ਕਹਿੰਦੇ ਜੀ ਦਸ ਆ ਗਿਆ। ਕਹਿੰਦੇ ਇਹਨਾਂ ਦਾ ਜੋੜ, ਕਹਿੰਦੇ ਜੀ ਇਹਦਾ ਜੋੜ ਕੀ ਕਰੀਏ, ਤਾਂ ਇਕੱਲਾ ਹੀ ਤੇਰਾਂ ਬੈਠਾ ਇੱਥੇ। ਕਹਿੰਦੇ ਨਹੀਂ, ਮੈਂ ਸਿਖਾਊਂਗਾ ਤੁਹਾਨੂੰ। ਅਧਿਆਪਕ ਫਿਰ ਸਿਖਾਉਂਦਾ ਹੈ ਕਿ ਵੱਡਿਆਂ ਦਾ ਸਤਿਕਾਰ ਕਰਨਾ ਸਿੱਖੋ। ਕਹਿੰਦੇ ਕਿਉਂ ਜੀ? ਕਹਿੰਦੇ ਜੀ ਤੁਸੀਂ ਆਪ ਮੂਹਰਲੀਆਂ ਲਾਈਨਾਂ 'ਚ ਬੈਠ ਗਏ, ਵੱਡੇ ਤੁਸੀਂ ਪਿੱਛੇ ਬਿਠਾਤੇ ਸਾਰੇ, ਇਹਨਾਂ ਦਾ ਸਤਿਕਾਰ ਕਰੋ। ਕਹਿੰਦੇ ਲੋ ਜੀ, ਸਤਿਕਾਰ ਕਿਵੇਂ ਕਰੀਏ? ਕਹਿੰਦੇ ਚੌਦਾਂ ਨੂੰ ਉੱਪਰ ਲੈ ਕੇ ਜਾਓ ਸਤਿਕਾਰ ਦੇ ਨਾਲ, ਤਿੰਨ ਨੂੰ ਥੱਲੇ ਲਿਆਓ। ਇਸੇ ਤਰ੍ਹਾਂ ਹੀ ਪੰਦਰਾਂ ਨੂੰ ਉੱਪਰ ਲੈ ਜਾਓ ਔਰ ਦੋ ਨੂੰ ਥੱਲੇ ਲਿਆਓ। ਕਹਿੰਦੇ ਹੁਣ ਦੇਖੋ ਇੰਨੀ ਕੁ ਗੱਲ ਦੇ ਨਾਲ ਕੀ ਫਰਕ ਪਿਆ ਤੁਹਾਡੀ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਸੁਧਰ ਗਈ ਤੁਹਾਡੀ। ਕਹਿੰਦੇ ਕਿਵੇਂ? ਕਹਿੰਦੇ ਪੰਦਰਾਂ ਤੇ ਸੋਲਾਂ ਤੇ ਚੌਦਾਂ, ਤੀਹ ਤੇ ਚਾਰ, ਚੌਂਤੀ। ਕਹਿੰਦੇ ਇਹਨੂੰ ਜੋੜੋ, ਤੇਰਾਂ ਤਿੰਨ ਸੋਲਾਂ ਦੋ ਅਠਾਰਾਂ ਤੇ ਸੋਲਾਂ ਚੌਂਤੀ। ਕਹਿੰਦੇ ਦੇਖੋ ਬਰਾਬਰਤਾ ਆ ਗਈ। ਜੇ ਵੱਡਿਆਂ ਦਾ ਸਤਿਕਾਰ ਕੀਤਾ ਤਾਂ ਤੁਸੀਂ ਆਪ ਬੈਲੈਂਸ ਹੋ ਗਏ, ਤੁਹਾਡੀ ਜ਼ਿੰਦਗੀ ਜਿਹੜੀ ਆਰਾਮਦਾਇਕ ਹੋ ਗਈ। ਇਹ ਮੈਥਮੈਟਿਕਸ ਸਿਖਾ ਰਿਹਾ, ਇਹ ਮੇਰੀਆਂ ਗੱਲਾਂ ਨਹੀਂ ਹੈ, ਇਹ ਸਮਾਨ ਮੇਰਾ ਨਹੀਂ ਹੈ, ਇਹ ਸਮਾਨ ਉਹਨਾਂ ਵਿਗਿਆਨੀਆਂ ਤੇ ਗਣਿਤ ਸ਼ਾਸਤਰੀਆਂ ਦਾ ਹੈ ਜਿਹੜੇ ਬਣਾ ਕੇ ਚਲੇ ਗਏ। ਮੈਂ ਤਾਂ ਸਿਰਫ ਤੇ ਸਿਰਫ ਇੱਕ ਵਾਇਆ ਮੀਡੀਆ ਕਿ ਤੁਹਾਡੇ ਕੋਲ ਲੈ ਕੇ ਕਿਤਾਬਾਂ ਪੜ੍ਹ ਕੇ ਤੁਹਾਡੇ ਰੂਬਰੂ ਕਰਦਾ ਵੀ ਆਹ ਚੀਜ਼ ਉਹਨੇ ਬਣਾਈ ਸੀ, ਆਹ ਚੀਜ਼ ਉਹਨੇ ਬਣਾਈ ਸੀ, ਮੈਂ ਦੱਸਦਾ ਫਿਰ। ਤਾਂ ਹੁਣ ਦੇਖੋ, ਪਰ ਇੱਥੇ ਜੋੜ ਹੈ ਜਿਹੜਾ ਪੰਜ ਛੇ ਗਿਆਰਾਂ ਸੱਤ ਅਠਾਰਾਂ ਅੱਠ ਛੱਬੀ ਆ ਰਿਹਾ। ਮਜ਼ਾ ਤਾਂ ਤਾਂ ਹੈ ਜੇ ਇੱਥੇ ਵੀ ਚੌਂਤੀ ਆ ਜੇ। ਕਹਿੰਦਾ ਕੋਈ ਗੱਲ ਨਹੀਂ, ਜਿਹੜਾ ਨੁਕਤਾ ਇੱਕ ਵਾਰੀ ਸਿਖਾਤਾ ਉਸ ਤੇ ਫੇਰ ਲਾਗੂ ਕਰ ਦੋ। ਆ ਬਾਰਾਂ ਨੂੰ ਪੰਜ ਦੀ ਜਗ੍ਹਾ ਲੈ ਜਾਓ ਤੇ ਅੱਠ ਨੂੰ ਨੌਂ ਦੀ ਜਗ੍ਹਾ ਲਿਓ। ਕਹਿੰਦਾ ਹੁਣ ਦੇਖੋ ਕੀ ਹੋ ਗਿਆ। ਕਹਿੰਦਾ ਬਾਰਾਂ ਤੇ ਛੇ ਅਠਾਰਾਂ, ਸੱਤ ਪੱਚੀ ਤੇ ਨੌਂ, ਅੱਠ ਤੇ ਦਸ ਅਠਾਰਾਂ ਤੇ ਗਿਆਰਾਂ, ਉਨੱਤੀ ਤੇ ਪੰਜ, ਆ ਚੌਂਤੀ ਹੋਈ ਗਿਆ ਸੀ। ਹੁਣ ਕਹਿੰਦਾ ਇੱਧਰ ਆ ਜਾਓ, ਚਾਰ ਤੇ ਨੌਂ ਤੇਰਾਂ ਤੇ ਪੰਜ ਅਠਾਰਾਂ ਤੇ ਸੋਲਾਂ, ਗਿਆਰਾਂ ਦੋ ਤੇਰਾਂ ਸੱਤ ਵੀਹ ਤੇ ਚੌਦਾਂ, ਦਸ ਤਿੰਨ ਤੇਰਾਂ ਛੇ ਉੱਨੀ ਤੇ ਪੰਦਰਾਂ, ਤੇਰਾਂ ਤੇ ਅੱਠ ਇੱਕੀ ਤੇ ਬਾਰਾਂ ਤੇਤੀ ਤੇ ਇੱਕ। ਕਹਿੰਦਾ ਤੇਰਾਂ ਦਸ ਤੇਈ ਤੇ ਸੱਤ ਤੀਹ ਤੇ ਚਾਰ, ਸੋਲਾਂ ਤੇ ਗਿਆਰਾਂ ਸਤਾਈ ਤੇ ਛੇ ਤੇਤੀ ਤੇ ਇੱਕ, ਕਾਰਨਰ ਵਾਲੇ ਇੱਕ ਤੇ ਚਾਰ ਪੰਜ ਤੇ ਸੋਲਾਂ ਇੱਕੀ ਤੇ ਤੇਰਾਂ ਚੌਂਤੀ।
Audience, please clap.
ਕਹਿੰਦਾ ਵਿਚਲੇ ਛੇ ਤੇ ਸੱਤ ਤੇਰਾਂ ਤੇ ਗਿਆਰਾਂ ਚੌਵੀ ਤੇ ਦਸ, ਜਿਹੜਾ ਮਰਜ਼ੀ ਨੰਬਰ ਚੱਕ ਲਓ, ਪੰਦਰਾਂ ਤੇ ਇੱਕ ਸੋਲਾਂ ਛੇ ਬਾਈ ਤੇ ਬਾਰਾਂ, ਜਿਹੜਾ ਮਰਜ਼ੀ ਚੱਕੋ, ਸਭ ਚ ਚੌਂਤੀ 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 ਆਊਗਾ।